ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵਾਦ ਵਿਵਾਦ ਅਰਚਨਾ ਮਕਵਾਨਾ, ਜਿਹੜੀ ਗੁਜਰਾਤ ਦੀ ਕੁੜੀ ਨੇ ਇੱਕ ਯੋਗਾ ਦੀ ਵੀਡੀਓ ਵਾਇਰਲ ਕੀਤੀ ਸੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚੋਂ, ਉਹਦੀਆਂ ਚਰਚਾਵਾਂ ਜਿਹੜੀਆਂ ਨੇ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਛਿੜੀਆਂ ਹੋਈਆਂ ਨੇ। ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇ ਵਿੱਚ ਉਹ ਕੁੜੀ ਨੇ ਇੱਕ ਧਮਕੀ ਭਰੇ ਅੰਦਾਜ਼ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਲਲਕਾਰਿਆ। ਉਹ ਕਹਿੰਦੀ, ਜਿਹੜੀ ਮੇਰੇ ਤੇ F I R ਕਟਵਾਈ ਹੈ, ਜਾਣੀ ਕਿ ਦਰਖਾਸਤ ਦਿੱਤੀ ਹੈ, ਉਹ ਵਾਪਸ ਲਓ, ਨਹੀਂ ਮੈਂ ਐਕਸ਼ਨ ਵਿੱਚ ਆ ਕੇ ਕੋਈ ਤੁਹਾਡੇ ਨਾਲ ਕਾਨੂੰਨੀ ਤੌਰ ਤੇ ਜੰਗ ਲੜਾਂਗੀ। ਇਹ ਇੱਕ ਧਮਕੀ ਦਿੱਤੀ ਹੈ। ਮੈਂ ਅੱਜ ਬੇਨਤੀ ਕਰਨੀ ਹੈ ਉਸ ਕੁੜੀ ਨੂੰ ਵੀ ਥੋੜ੍ਹਾ ਜਿਹਾ ਇਹ ਸਮਝਣ ਦੀ ਲੋੜ ਹੈ। ਖਾਸ ਕਰਕੇ ਜਿਹੜੇ ਬੰਦੇ ਮੈਨੂੰ ਕਮੈਂਟ ਕਰਦੇ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਪਤਾ ਨਹੀਂ ਵੀ ਈਸਾਈਆਂ ਦੇ ਹੱਕ ਵਿੱਚ ਬੋਲਦਾ ਜਾਂ ਹਿੰਦੂਆਂ ਦੇ ਹੱਕ ਵਿੱਚ ਬੋਲਦਾ। ਕਿਤੇ ਭੁਲੇਖੇ ਵਿੱਚ ਨਾ ਰਹਿਓ। ਮੈਂ ਤਾਂ ਜਿਹੜੀ ਲਾਹਨਤ ਪਾਉਣਾ ਹੁੰਦਾ, ਆਪਣਿਆਂ ਨੂੰ ਪਾਉਣਾ ਹੁੰਦਾ। ਜਿਹੜੇ ਸਾਡੇ ਆਪਣੀਆਂ ਗਲਤੀਆਂ ਕਰਦੇ ਨੇ, ਉਹਨਾਂ ਨੂੰ ਮੈਂ ਲਾਹਨਤਾਂ ਪਾਉਣ ਵਾਸਤੇ ਮੀਡੀਆ ਦੇ ਵਿੱਚ ਬੋਲਦਾ ਹੁੰਦਾ। ਤੁਸੀਂ ਅੰਦਾਜ਼ਾ ਲਾਇਆ ਕਰੋ ਕਿ ਮੈਂ ਇੱਕ ਸਿੱਖ ਹੋਣ ਦੇ ਨਾਂ ਤੇ ਗੱਲ ਕਰਦਾ, ਸਿਧਾਂਤਾਂ ਦੀ ਤੇ ਸਿੱਖ ਫਿਲਾਸਫੀ ਦੀ ਗੱਲ ਕਰਦਾ। ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਗ੍ਰੰਥ ਨੂੰ ਨਾ ਮੰਨਿਆ ਤੇ ਨਾ ਮੰਨਣਾ। ਤੇ ਜਿਹੜੇ ਬੰਦੇ ਮੈਨੂੰ ਫੋਨ ਕਰਕੇ ਮੱਤਾਂ ਦਿੰਦੇ ਹੁੰਦੇ, ਉਹਨਾਂ ਨੂੰ ਬੇਨਤੀ ਹੈ, ਕੰਧਾਂ ਵਿੱਚ ਟੱਕਰਾਂ ਮਾਰਨ ਦਾ ਫਾਇਦਾ ਕੋਈ ਨਹੀਂ। ਅਸੀਂ ਕਿਸੇ ਦੀ ਗੱਲ ਸੁਣਦੇ ਨਹੀਂ ਤੇ ਨਾ ਸੁਣਨੀ ਹੈ। ਮੈਂ ਉਹ ਇਨਸਾਨ ਆ ਜਿਹੜਾ ਬਹੁਤ ਵਾਰੀ ਮੈਂ ਕਹਿ ਚੁੱਕਾ ਕਿ ਅਸੀਂ ਭੀੜ ਦਾ ਸਹਾਰਾ ਨਹੀਂ ਲੈਂਦੇ ਤੇ ਅਸੀਂ ਉਹ ਹਾਂ ਇਕੱਲੇ ਤੁਰਨ ਦੀ ਆਦਤ ਪਾਈ ਹੈ ਤੇ ਇਕੱਲੇ ਤੁਰਾਂਗੇ। ਜਦੋਂ ਮੱਤ ਲੈਣੀ ਹੁੰਦੀ ਹੈ ਨਾ, ਮੇਰੇ ਕੋਲੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਇਹਦੋਂ ਉੱਪਰ ਕੋਈ ਸਾਡੇ ਕੋਲੇ ਕੋਈ ਖਜ਼ਾਨਾ ਨਹੀਂ। ਐਵੇਂ ਨਾ ਮੱਤਾਂ ਦਿਆ ਕਰੋ। ਬੜੇ ਪਾਸਟਰਾਂ ਨੇ ਫੋਨ ਕੀਤੇ ਮੈਨੂੰ, ਬੜੇ ਯੋਗਾ ਕਰਨ ਵਾਲਿਆਂ ਨੇ ਫੋਨ ਕੀਤੇ, ਗਿਆਨੀ ਜੀ ਵਾਹ ਵਾਹ, ਬੱਲੇ ਬੱਲੇ। ਅਸੀਂ ਉਹ ਫੂਕ ਛਕਣ ਵਾਲੇ ਹੈ ਨਹੀਂ ਤੇ ਨਾ ਪੰਪ ਕਿਸੇ ਨੂੰ ਮਾਰਦੇ ਹਾਂ ਤੇ ਨਾ ਪੰਪ ਸਾਨੂੰ ਕੋਈ ਮਾਰੇ। ਮੈਂ ਤਾਂ ਗੱਲ ਜਿੱਥੇ ਸੱਚ ਹੈ ਉੱਥੇ ਸੱਚ ਕਹਿਣਾ, ਜਿੱਥੇ ਝੂਠ ਹੈ ਉੱਥੇ ਝੂਠ ਕਹਿਣਾ। ਇਹ ਮੇਰੀ ਫਿਤਰਤ ਹੈ। ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਨਾ, ਸ਼ਾਇਦ ਉਹਨਾਂ ਤੱਕ ਗੱਲ ਵਗ ਜੇ ਤੇ ਉਹਨਾਂ ਦੀ ਪੜ੍ਹਾਈ ਤੱਕ ਮਤਲਬ ਰੱਖਿਆ ਸੀ ਤੇ ਉਹਨਾਂ ਨੂੰ ਵੀ ਸਵਾਲ ਅੱਜ ਮੈਂ ਕਰਦਾ।
ਇਹ ਜ਼ਰੂਰੀ ਨਹੀਂ ਵੀ ਜਿਹੜੇ ਟੀਚਰ ਨੇ ਕਿਸੇ ਬੱਚੇ ਨੂੰ ਪੜ੍ਹਾਇਆ ਹੋਵੇ ਤੇ ਪੜ੍ਹਾਉਣ ਵਾਲਾ ਕੇਵਲ ਪਲੱਸ ਟੂ ਕਰਕੇ ਬੈਠਾ ਹੁੰਦਾ, ਟੀਚਰ ਲੱਗਿਆ ਹੁੰਦਾ, ਤੇ ਪੜ੍ਹਨ ਵਾਲਾ ਜੱਜ ਵੀ ਬਣਿਆ ਬੈਠਾ। ਇਹ ਸੱਚਾਈ ਹੈ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹ ਕੇ ਗਏ ਨੇ, ਰਿਸਪੈਕਟ ਹੈ, ਭਾਵੇਂ ਕੋਈ ਟੀਚਰ ਹੈ, ਭਾਵੇਂ ਕੋਈ ਉਸਤਾਦੀ ਉਸਤਾਦ ਹੈ, ਪਰ ਜੇ ਕੋਈ ਬੰਦਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇ, ਇਹ ਕਦੇ ਨਹੀਂ ਹੋ ਸਕਦਾ। ਮੈਂ ਜਿੰਨੀਆਂ ਵੀ ਗੱਲਾਂ ਕਰਦਾ, ਮੈਂ ਜਿਹੜਾ ਸਾਡਾ ਕੌਮ ਦਾ ਤਾਣਾ ਬਾਣਾ ਉਲਝਿਆ ਹੋਇਆ, ਹਾਲਾਤ ਸਾਡੇ ਬਣੇ ਨੇ, ਮੈਂ ਉਹਨਾਂ ਨੂੰ ਸੁਲਝਾਉਣ ਦੀ ਜਾਂ ਉਹਨਾਂ ਨੂੰ ਲਾਹਨਤ ਪਾਉਣ ਦੀ ਕੋਸ਼ਿਸ਼ ਕਰਦਾ ਹੁੰਦਾ। ਹੁਣ ਗੱਲ ਕਰੀਏ ਪਤੇ ਦੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਉਹ ਜਿਹੜੀ ਕੁੜੀ ਹੈ ਅਰਚਨਾ ਮਕਵਾਨਾ, ਉਹ ਹੈਗੀ ਹੈ ਗੁਜਰਾਤ ਦੀ। ਉਹਦੇ ਤੇ FIR ਕਰਵਾਈ ਹੈ ਸ਼੍ਰੋਮਣੀ ਕਮੇਟੀ ਨੇ ਔਰ ਮਾਫੀ ਮੰਗਣ ਵਾਸਤੇ ਵੀ ਕਿਹਾ। ਪੁਲਿਸ ਨੇ ਸੰਮਣ ਭੇਜੇ ਨੇ ਕਿ ਪੰਜਾਬ ਆ ਕੇ ਆਪਣੇ ਬਿਆਨ ਲਿਖਵਾ ਕੇ ਜਾ, ਗੱਲ ਕਰਨੀ ਪੈਣੀ ਹੈ। ਚਲੋ ਇਹ ਤਾਂ ਉਸ ਕੁੜੀ ਨੇ ਕਿਹਾ, ਪਰ ਜਿਹੜੀ ਮੈਂ ਅੱਜ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੈਂ ਗੈਰਾਂ ਨੂੰ ਨਹੀਂ ਕਹਿੰਦਾ, ਮੈਂ ਆਪਣਿਆਂ ਨੂੰ ਕਹਿਣਾ, ਜਿਹੜੇ ਇਹ ਫੜ੍ਹਾਂ ਮਾਰਦੇ ਨੇ ਕਿ ਅਸੀਂ ਸਿੱਖ ਹਾਂ ਜੀ, ਜਿਹੜੇ ਕਹਿੰਦੇ ਨੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਜਿਹੜੇ ਇਹ ਫੜ੍ਹਾਂ ਮਾਰਦੇ ਨੇ ਨਾ, ਮੈਂ ਉਹਨਾਂ ਨੂੰ ਕਹਿਣਾ। ਜਦੋਂ ਪਰਕਰਮਾਂ ਦੇ ਵਿੱਚ ਉਹ ਵੀਡੀਓ ਵਾਇਰਲ ਹੋਈ ਹੈ, ਉਹ ਕੁੜੀ ਨੇ ਆਸਨ ਕੀਤਾ ਇੱਕ, ਤੇ ਉਹ ਵੀਡੀਓ ਵਾਇਰਲ ਕਰਨ ਵਾਲੇ ਕੌਣ ਨੇ? ਹੁਣ ਧਿਆਨ ਦੇ ਨਾਲ ਸੁਣਿਓ, ਜਿਹੜਾ ਮੈਂ ਸੱਚ ਕਹਿਣ ਲੱਗਾ ਨਾ, ਬੜਾ ਕੌੜਾ ਹੈ, ਹਾਜ਼ਮ ਨਹੀਂ ਹੁੰਦਾ ਛੇਤੀ ਕਿਤੇ। ਪਰਕਰਮਾਂ ਦੇ ਵਿੱਚ ਨਾ ਹਜ਼ਾਰ ਦੋ ਹਜ਼ਾਰ ਉਹ ਕਤੀੜਾਂ ਹੁੰਦੀਆਂ ਨੇ ਜਿਹੜੀਆਂ ਵੀਡੀਓ ਬਣਾਉਣ ਵਾਸਤੇ ਜਾਂਦੀਆਂ ਨੇ। ਉਹਨਾਂ ਵਿੱਚ ਫੇਸਬੁੱਕੀ ਵਿਦਵਾਨ ਵੀ ਹੁੰਦੇ ਨੇ, ਯੂਟਿਊਬਰ ਵੀ ਹੁੰਦੇ ਆ, ਜਿਹਨੇ ਵੀਡੀਓ ਵਾਇਰਲ ਕਰਕੇ ਆਪਣਾ ਚੈਨਲ ਚਲਾਉਣਾ ਹੁੰਦਾ, ਉਹ ਕਤੀੜਾਂ ਹੁੰਦੀਆਂ ਨੇ ਉੱਥੇ। ਇਹ ਸੱਚਾਈ ਹੈ। ਦੂਜੀ ਗੱਲ ਸੁਣਿਓ ਧਿਆਨ ਦੇ ਨਾਲ, ਉੱਥੇ ਬਰਛਿਆਂ ਵਾਲੇ ਪਹਿਰੇਦਾਰ ਵੀ ਹੁੰਦੇ ਆ, ਜਾਂ ਜਿਹੜੇ ਬੰਦੇ ਪਰਕਰਮਾਂ ਦੇ ਵਿੱਚ ਹੋਰ ਘੁੰਮਦੇ ਸੀ, ਤੁਰੇ ਜਾਂਦੇ ਨੇ, ਦਰਬਾਰ ਸਾਹਿਬ ਮੱਥਾ ਟੇਕਣ ਗਏ ਨੇ, ਕਿ ਉਹਨਾਂ ਨੇ ਉਹ ਕੁੜੀ ਨੂੰ ਜਦੋਂ ਉਹ ਯੋਗਾ ਕਰਦੀ ਹੈ, ਆਸਣ ਕਰਦੀ ਹੈ, ਉਦੋਂ ਕਿਤੇ ਦੇਖਿਆ ਨਹੀਂ ਗਿਆ? ਆਮ ਨਾਰਮਲੀ ਕਿਸੇ ਬਾਰ ਦੇ ਵਿੱਚ ਕੋਈ ਬੱਚਾ ਕੋਈ ਸ਼ਰਾਰਤ ਕਰਦਾ ਹੋਵੇ, ਘਰ ਦਾ ਮਾਲਕ ਜਾਂ ਕੋਈ ਹੋਰ ਗੁਆਂਢੀ ਬਾਰ ਵਿੱਚ ਖੜ੍ਹਾ ਹੋਵੇ, ਉਹ ਵੀ ਆਪਣੇ ਬੱਚੇ ਨੂੰ ਜਾਂ ਗੁਆਂਢੀ ਦੇ ਬੱਚੇ ਨੂੰ ਝਿੜਕ ਦਿੰਦਾ ਕਿ ਤੂੰ ਇਹ ਹਰਕਤ ਕੀ ਕਰਨ ਲੱਗਾ। ਕੀ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਕਿ ਇਹ ਪਰਕਰਮਾਂ ਦੇ ਵਿੱਚ ਉਹ ਕੁੜੀ ਹਰਕਤ ਕਰ ਰਹੀ ਹੈ, ਅਸੀਂ ਉਸੇ ਵਕਤ ਰੋਕੀਏ? ਵੀਡੀਓ ਵਾਇਰਲ ਕੀਤੀ ਹੈ ਕਿਸੇ ਯੂਟਿਊਬਰ ਨੇ, ਖੇਸਬੁੱਕੀ ਨੇ। ਜਦੋਂ ਵਾਇਰਲ ਹੋ ਗਈ, ਫਿਰ ਸ਼੍ਰੋਮਣੀ ਕਮੇਟੀ ਐਕਸ਼ਨ ਵਿੱਚ ਆਉਂਦੀ ਹੈ। ਪਹਿਲਾਂ ਤੁਸੀਂ ਕੁੰਭਕਰਨੀ ਨੀਂਦ ਸੁੱਤੇ ਹੁੰਦੇ ਹੋ, ਰੋਟੀਆਂ ਖਾ ਲੈਂਦੇ ਹੋ ਬਾਹਲੀਆਂ, ਫਰੀ ਦਾ ਦੁੱਧ ਹੁੰਦਾ, ਫਰੀ ਦੇ ਉੱਥੇ ਜਿਹੜੇ ਮੇਵੇ ਹੁੰਦੇ ਆ ਖਾ ਪੀ ਲੈਂਦੇ ਹੋ ਬਾਹਲਾ, ਨੀਂਦ ਦੇ ਵਿੱਚੋਂ ਤੁਹਾਡੀ ਅੱਖ ਖੁੱਲ੍ਹਦੀ ਨਹੀਂ। ਜਦੋਂ ਸਾਰਾ ਕੁਛ ਹੋ ਜਾਂਦਾ ਉਦੋਂ ਫਿਰ ਤੁਸੀਂ ਐਕਸ਼ਨ ਵਿੱਚ ਆਉਂਦੇ ਹੋ। ਹੁਣ ਜਥੇਦਾਰ ਨੇ ਲੈ ਕੇ ਵੱਡੀ ਸ੍ਰੀ ਸਾਹਿਬ ਸਟੇਟਮੈਂਟ ਦਿੱਤੀ ਕਿ ਕੁੜੀ ਆ ਕੇ ਮਾਫੀ ਮੰਗੇ। ਇੱਥੇ ਫਿਲਮਾਂ ਦੀ ਪ੍ਰਮੋਸ਼ਨ ਨਹੀਂ ਹੁੰਦੀ, ਇੱਥੇ ਮੱਥਾ ਟੇਕਣ ਆਉਂਦੇ ਆ। ਇੱਕ ਬੇਨਤੀ ਕਰਨੀ ਆ, ਧਿਆਨ ਦੇ ਨਾਲ ਸੁਣਿਓ। ਤੁਸੀਂ ਕਹਿੰਦੇ ਹੋ ਜਿਹੜਾ ਇਹ ਜੋਗ ਮਤ ਹੈ, ਇਹਦੇ ਨਾਲ ਸਿੱਖ ਕੌਮ ਦਾ ਕੋਈ ਸੰਬੰਧ ਨਹੀਂ। ਅੱਜ ਇੱਕ ਨਿਹੰਗ ਲਾਣੇ ਦੀ ਵੀਡੀਓ ਵਾਇਰਲ ਹੋਈ ਹੈ, ਤੁਹਾਨੂੰ ਮੈਂ ਵੀਡੀਓ ਭੇਜ ਦੂੰ, ਮੇਰੇ ਕੋਲੇ ਪਈ ਹੈ। ਉਹ ਹਵਨ ਕਰੀ ਜਾਂਦੇ ਆ, ਉੱਪਰ ਦੀ ਵੱਡੀਆਂ ਕਿਰਪਾਨਾਂ ਪਾਈਆਂ ਨੇ, ਕਾਲੇ ਗਾਤਰੇ ਨੇ, ਨੀਲੀਆਂ ਪੱਗਾਂ ਨੇ, ਟੌਹੜਾ ਕਲਰ ਜਿਹੜੇ ਦਮਾਲੇ ਸਜਾਏ ਹੋਏ ਨੇ, ਪੰਜ ਮਾਈਕ ਲੱਗੇ ਹੋਏ ਨੇ। ਦੇਵੀ ਦਾ ਜਿਹੜਾ ਪਾਠ ਹੈ, ਜਿਹੜਾ ਦਸਮ ਗ੍ਰੰਥ ਵਿੱਚ ਜਾਂ ਸਰਬਲੋਹ ਵਿੱਚ ਆਉਂਦਾ, ਕਿਤੇ ਵੀ ਆਉਂਦਾ, ਉਹਦੇ ਉਹ ਸ਼ਬਦ ਪੜ੍ਹਦੇ ਨੇ, ਹਵਨ ਕਰੀ ਜਾਂਦੇ ਨੇ। ਤੇ ਉਹਨਾਂ ਬਾਰੇ ਜਥੇਦਾਰ ਐਕਸ਼ਨ ਲਊਗਾ ਜਾਂ ਸਾਡੀ ਕੌਮ ਦੇ ਘੜੰਮ ਚੌਧਰੀ ਨੇ ਉਹ ਐਕਸ਼ਨ ਲੈਣਗੇ? ਉਹ ਤਾਂ ਕੁੜੀ ਹੈ, ਉਹਦੀ ਵੀਡੀਓ ਵਾਇਰਲ ਹੋ ਗਈ। ਐਡੀ ਕਿੱਡੀ ਕੁ ਪਟਮੇਲੀ ਪਈ ਸੀ, ਪੰਜਾਬੀ ਦਾ ਸ਼ਬਦ ਹੈ ਇਹ, ਵੀ ਤੁਹਾਨੂੰ ਉਹ ਕੁੜੀ ਤੇ ਕੰਪਲੇਂਟ ਕਰਨੀ ਪੈ ਗਈ, F I R ਕਰਾਉਣੀ ਪੈ ਗਈ। ਕੀ ਪਟਮੇਲੀ ਪਈ ਸੀ? ਜੇ ਵੀਡੀਓ ਵਾਇਰਲ ਹੋ ਗਈ ਸੀ, ਉਹਨੂੰ ਕੁੜੀ ਨੂੰ ਬੈਕ ਬਹਾ ਕੇ ਸਮਝਾ ਸਕਦੇ ਸੀ, ਬੇਟਾ ਇਹ ਦਰਬਾਰ ਸਾਹਿਬ ਹੈ, ਇੱਥੇ ਇਹ ਹਰਕਤਾਂ ਸਾਨੂੰ ਪ੍ਰਵਾਨ ਨਹੀਂ। ਹੁਣ ਇੱਕ ਗੱਲ ਹੋਰ ਕਹਿਣ ਲੱਗਾ, ਮਿਰਚਾਂ ਬੜੀਆਂ ਕੌੜੀਆਂ ਲੱਗਣਗੀਆਂ, ਧਿਆਨ ਦੇ ਨਾਲ ਸੁਣ ਲਿਓ। ਉਹ ਗੱਲ ਪਤਾ ਕਿਹੜੀ ਹੈ? ਜਿਨ੍ਹਾਂ ਨੇ ਯੋਗਾ ਕੀਤਾ ਉਹ ਹਿੰਦੂ ਨੇ, ਤੇ ਹਿੰਦੂ ਕਮਿਊਨਿਟੀ ਦੇ ਵਿੱਚ ਸ਼ਿਵਲਿੰਗ ਦੀ ਪੂਜਾ ਹੈ, ਸਾਰੇ ਕਰਦੇ ਆ। ਤੇ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਦੁੱਧ ਡੋਲ੍ਹਦੇ ਹੋ ਸਵੇਰੇ ਇਸ਼ਨਾਨ ਕਰਾਉਣ ਵੇਲੇ, ਉਹਦਾ ਕੀ ਮਤਲਬ ਹੈ? ਕੋਈ ਸਿਧਾਂਤ ਹੈ ਉਹਦਾ? ਜਿਹੜਾ ਦਰਬਾਰ ਸਾਹਿਬ ਦੇ ਵਿੱਚ ਇਸ਼ਨਾਨ ਕਰਾਉਣ ਵੇਲੇ ਦੁੱਧ ਡੋਲ੍ਹਿਆ ਜਾਂਦਾ ਹੈ, ਵਧੀਆ ਪੰਦਰਾਂ ਵੀਹ ਕਿਲੋ, ਰੋਜ਼ ਵੀਡੀਓ ਵਿੱਚ ਤੁਸੀਂ ਦੇਖਦੇ ਹੋ ਢੋਲੀ ਹੁੰਦੀ ਹੈ ਉਹ ਪੰਦਰਾਂ ਵੀਹ ਕਿਲੋ ਦੀ, ਤੇ ਉਹ ਡੋਲ੍ਹ ਕੇ ਤੁਸੀਂ ਪੋਚਾ ਲਾ ਕੇ ਕਹਿੰਦੇ ਹੋ ਪਵਿੱਤਰ ਕਰਤਾ, ਤੇ ਉਹ ਸਿਧਾਂਤ ਕਿਹਦਾ? ਉਹ ਸਿੱਖਾਂ ਦਾ, ਬਾਬੇ ਨਾਨਕ ਦਾ ਸਿਧਾਂਤ ਹੈ ਉਹ। ਇੱਕ ਹੋਰ ਸੁਣਿਓ ਗੱਲ, ਮੈਂ ਕੈਨੇਡਾ ਸਰੀ ਗੁਰਦੁਆਰੇ ਰਿਹਾ, ਗੁਰਦੁਆਰਾ ਦੁੱਖ ਨਿਵਾਰਨ, ਉੱਥੋਂ ਦੇ ਹੈੱਡ ਗ੍ਰੰਥੀ ਤੇ ਪ੍ਰਧਾਨ ਗੁਰਦੁਆਰੇ ਦੇ ਨਰਿੰਦਰ ਸਿੰਘ ਆਹਲੂਵਾਲੀਆ ਰਾਣੀਪੁਰ ਦੇ ਨੇ। ਉੱਥੇ ਵੀ ਯੋਗਾ ਹੋਇਆ ਸੀ, ਇੱਕ ਗੋਰੀ ਨੇ ਕੀਤਾ। ਉੱਥੇ ਬਾਬਾ ਜਿਹੜਾ ਪ੍ਰਸਾਦ ਤੇ ਬਹਿੰਦਾ ਸੀ, ਉਹਨੇ ਰੌਲਾ ਪਾਇਆ, ਮੈਂ ਉੱਥੇ ਹਾਜ਼ਰ ਸੀ, ਉਹਨਾਂ ਨੇ ਸੁਣੀ ਨਹੀਂ ਗੱਲ। ਅੱਜ ਵੀ ਤੁਸੀਂ ਗਿਆਨੀ ਨਰਿੰਦਰ ਸਿੰਘ ਨੂੰ ਫੋਨ ਕਰਕੇ ਪੁੱਛੋ ਕਿ ਤੇਰੇ ਗੁਰਦੁਆਰੇ ਦੇ ਵਿੱਚ ਯੋਗਾ ਹੋਇਆ ਸੀ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੋਇਆ ਸੀ। ਇੱਕ ਗੁੜੀ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਤੁਸੀਂ ਉਹਦੇ ਤੇ F I F I R ਕਰਾ ਰਹੇ ਹੋ।
ਕੈਨੇਡਾ ਵਿੱਚ ਅੱਜ ਵੀ ਹੋ ਰਿਹਾ ਹੈ। ਬਾਹਲੀ ਗੱਲ ਛੱਡੋ, ਜਾਪ ਸਾਹਿਬ ਪੜ੍ਹਦੇ ਹੋਏ ਤੁਹਾਡੇ ਸਿੱਖ ਯੋਗਾ ਕਰੀ ਜਾਂਦੇ ਆ। ਜਾਪ ਸਾਹਿਬ ਪੜ੍ਹਦੇ ਹੋਏ ਜਿਹੜਾ ਭੁਜੰਗ ਪ੍ਰਸਾਦ ਛੰਦ ਆਉਂਦਾ ਨਾ, ਉਹ ਸੱਪ ਦੀ ਚਾਲ ਹੈ। ਭੁਜੰਗ ਤੋਂ ਭਾਵ ਹੁੰਦਾ ਸੱਪ, ਉਹਦੀ ਚਾਲ ਹੈ। ਉਹਦੇ ਮੁਤਾਬਕ ਅੱਜ ਵੀ ਯੋਗਾ ਨਿਹੰਗ ਸਿੰਘ ਕਰੀ ਜਾਂਦੇ ਆ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਉਹਨਾਂ ਨੂੰ ਕੀ ਕਹੋਗੇ? ਉਹ ਸਿਧਾਂਤ ਕਿਹਦਾ ਜੀ? ਕੁੜੀ ਦੀ ਵੀਡੀਓ ਵਾਇਰਲ ਹੋ ਗਈ, ਬੜਾ ਸਾਡੇ ਸੱਪ ਲੜਿਆ। ਮੈਂ ਬੇਨਤੀ ਕਰਦਾ, ਅਕਲ ਨੂੰ ਹੱਥ ਮਾਰੋ। ਮੈਂ ਇਹ ਨਹੀਂ ਕਹਿੰਦਾ ਕਿ ਉਹ ਕੁੜੀ ਨੇ ਸਹੀ ਕੀਤਾ, ਮੈਂ ਕਹਿੰਦਾ ਕੁੜੀ ਨੇ ਗਲਤ ਕੀਤਾ। ਹੁਣ ਵੀ ਜਿਹੜੀ ਉਹਨੇ ਧਮਕੀ ਦਿੱਤੀ ਹੈ, ਉਹ ਕੁੜੀ ਨੇ ਗਲਤ ਦਿੱਤੀ ਹੈ, ਉਹਨੂੰ ਮਾਫੀ ਮੰਗਣ ਦੀ ਲੋੜ ਹੈ। ਪਰ ਅਸੀਂ ਕਿੱਥੇ ਸੀ ਜਿਹੜੇ ਕੌਮ ਦੇ ਰਖਵਾਲੇ ਆ? ਅਸੀਂ ਕਿੱਥੇ ਸੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ? ਸਵਾਲ ਇਹ ਨੇ। ਨਾ ਮੈਂ ਹਿੰਦੂ ਹਾਂ, ਨਾ ਮੈਨੂੰ ਕੋਈ ਹਿੰਦੂ ਬਣਾ ਸਕਦਾ, ਨਾ ਮੈਂ ਈਸਾਈ ਹਾਂ, ਨਾ ਮੈਨੂੰ ਕੋਈ ਈਸਾਈ ਬਣਾ ਸਕਦਾ, ਨਾ ਮੈਂ ਮੁਸਲਮ ਹਾਂ, ਨਾ ਮੈਨੂੰ ਕੋਈ ਮੁਸਲਮ ਬਣਾ ਸਕਦਾ। ਮੈਂ ਸਿੱਖ ਹਾਂ, ਸਿੱਖ ਹੀ ਰਵਾਂਗਾ। ਪਰ ਜਿਹੜੀਆਂ ਲਾਹਣਤਾਂ ਪਾ ਰਿਹਾ ਨਾ, ਮੈਂ ਗੈਰਾਂ ਨੂੰ ਨਹੀਂ, ਮੈਂ ਆਪਣਿਆਂ ਨੂੰ ਪਾ ਰਿਹਾ। ਜੇ ਕਿਸੇ ਦੀਆਂ ਲੱਤਾਂ ਭਾਰ ਝੱਲਦੀਆਂ ਨੇ ਤਾਂ ਡਿਬੇਟ ਕਰਿਓ, ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਜਵਾਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।